ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ 'ਚ ਆਪਾਂ ਸੰਗਤਾਂ ਨਾਲ ਇੱਕ ਕਵਿਤਾ ਸਰਦਾਰ ਕਰਤਾਰ ਸਿੰਘ ਬਲੱਗਣ ਹੋਰਾਂ ਦੀ, ਜੋ ਸ਼ਹੀਦ ਅਤੇ ਸ਼ਹਾਦਤ ਬਾਰੇ ਉਹਨਾਂ ਨੇ ਲਿਖੀ, ਉਹ ਸਾਂਝੀ ਕਰਾਂਗੇ। ਸ਼ਹੀਦ ਕੌਮੀ ਮਾਰਗਾਂ ਦੇ ਉਹ ਰਾਹ ਦਸੇਰੇ ਹੁੰਦੇ ਹਨ, ਜਿਨ੍ਹਾਂ ਦੀਆਂ ਪਾਈਆਂ ਹੋਈਆਂ ਪੈੜਾਂ ਉੱਪਰ ਟੁਰਦਿਆਂ ਕੌਮ ਆਪਣੀ ਮੰਜ਼ਿਲ ਵੱਲ ਬੜੀ ਅਡੋਲਤਾ ਅਤੇ ਸਹਿਜਤਾ ਨਾਲ ਵਧਦੀ ਹੈ। ਕਿਸੇ ਕੌਮ ਦੇ ਸਵੈਮਾਨ ਅਤੇ ਚੜ੍ਹਦੀ ਕਲਾ ਨੂੰ ਅਮਰ ਬੁਲੰਦੀਆਂ ਤੱਕ ਲਿਜਾਣ ਵਾਲੇ ਅਤੇ ਆਪਣੀਆਂ ਹੱਡੀਆਂ ਦੀਆਂ ਕਲਮਾਂ ਬਣਾ ਖੂਨ ਦੀ ਸਿਆਹੀ ਨਾਲ ਕੌਮੀ ਇਤਿਹਾਸ ਨੂੰ ਸਿਰਜਣ ਵਾਲੇ ਸ਼ਹੀਦ ਹੀ ਹੋਇਆ ਕਰਦੇ ਹਨ। ਕੌਮੀ ਸ਼ਹੀਦਾਂ ਦੀਆਂ ਮੜ੍ਹੀਆਂ ਉੱਪਰ ਜਗਣ ਵਾਲੇ ਦੀਪਕ ਹੀ ਕੌਮੀ ਸ਼ਾਹ ਮਾਰਗਾਂ ਦੀ ਰੁਸ਼ਨਾਈ ਕਰਨ ਵਾਲੇ ਸੂਰਜ ਬਣਦੇ ਹਨ। ਆਪਣਾ ਜਿਹਦਾ ਇਤਿਹਾਸ ਨਹੀਂ ਲੋ ਦਿੰਦਾ, ਸੂਰਜ ਚੜ੍ਹਿਆਂ ਵੀ ਉਹਦੀ ਸਵੇਰ ਕੋਈ ਨਹੀਂ। ਜਿਹਦੇ ਕੋਲ ਨੇ ਮੜ੍ਹੀਆਂ ਸ਼ਹੀਦ ਦੀਆਂ, ਉਸ ਕੌਮ ਲਈ ਕਿਤੇ ਹਨੇਰ ਕੋਈ ਨਹੀਂ। ਉਹਨਾਂ ਲੋਕਾਂ ਦੀ ਮੰਜ਼ਿਲ ਦਾ ਰਾਹ ਸਿੱਧਾ, ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਹੈ ਕੌਮ ਪੂੰਜੀਦਾਰ ਜ਼ਿੰਦਗੀ ਦੀ, ਜਿਹਦੇ ਕੋਲ ਸਰਮਾਇਆ ਹੈ ਸ਼ਹੀਦੀਆਂ ਦਾ। ਸ਼ਹੀਦ ਦਾ ਅੱਖਰੀ ਅਰਥ ਕੀ ਹੈ? ਸਾਖੀ ਭਰਨ ਵਾਲਾ, ਗਵਾਹੀ ਦੇਣ ਵਾਲਾ ਜਾਂ ਕਹਿ ਲਈਏ ਸ਼ਹਾਦਤ ਦੇਣ ਵਾਲਾ। ਉਹ ਸਬਰ, ਸਿਦਕ, ਅਡੋਲਤਾ, ਨਿਰਭੈਤਾ ਅਤੇ ਅਟਲ ਨਿਸ਼ਚੇ ਦੀ ਸ਼ਹਾਦੀ ਆਪਾ ਕੁਰਬਾਨ ਕਰਕੇ ਵੀ ਭਰ ਜਾਂਦਾ ਹੈ। ਸ਼ਹੀਦ ਦਾ ਮੁਰਤਬਾ ਇਸ ਲੋਕ ਵਿੱਚ ਵੀ ਅਤੇ ਪਰਲੋਕ ਵਿੱਚ ਵੀ ਬਹੁਤ ਉੱਚਾ ਹੈ। ਸ਼ਹੀਦਾਂ ਦੀ ਰਤ ਹੀ ਕਿਸੇ ਕੌਮ ਦੇ ਬਾਗੀ ਬਹਾਰਾਂ ਲਿਆਉਣ ਅਤੇ ਕੌਮੀ ਬਿਰਛਾਂ ਦੀਆਂ ਜੜ੍ਹਾਂ ਸਦੀਵ ਕਾਲ ਲਈ ਹਰੀਆਂ ਰੱਖਣ ਦੇ ਸਮਰੱਥ ਹੋਇਆ ਕਰਦੀ ਹੈ। ਮਿਲਦੇ ਮੌਤ ਨੂੰ ਗਲੀਂ ਜੋ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਦੀ ਹਾਰ ਵੇਖੀ। ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਬਹੁਤੇ, ਉਸੀ ਕੌਮ ਦੇ ਬਾਗੀ ਬਹਾਰ ਵੇਖੀ। ਫਲਦੇ ਫੁੱਲਦੇ ਨੇ ਕੌਮਾਂ ਦੇ ਬਿਰਛ ਉਹ, ਕੌਮਾਂ ਉਹਨਾਂ ਦੀ ਹੀ ਛਾਵੇਂ ਬਹਿੰਦੀਆਂ ਨੇ। ਵਿੱਚ ਔੜ ਦੇ ਵੀ ਜੜ੍ਹਾਂ ਜਿਨ੍ਹਾਂ ਦੀਆਂ ਨਾਲ ਰਤ ਦੇ ਗਿੱਲੀਆਂ ਰਹਿੰਦੀਆਂ ਨੇ, ਨਾਲ ਰਤ ਦੇ ਗਿੱਲੀਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।